ਲਓ ਜੀ, ਆਪਾਂ ਖੜੇ ਹੋਏ ਆ ਇੱਕ ਪੰਜਾਬੀ ਭਾਈ ਕੋਲੇ ਜੋ ਆਪਣੀ ਟਰੈਕਟਰ ਟਰਾਲੀ ਤੇ ਸਬਜ਼ੀ ਵੇਚਦੇ ਨੇ ਤੇ ਪੁੱਛਦੇ ਆ ਇਹਨਾਂ ਤੋਂ ਕੀ ਰਿਸਪਾਂਸ ਮਿਲਦਾ ਹੈਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਮਤਲਬ ਕਿੰਨੀ ਕੁ ਸਬਜ਼ੀ ਵਿਕ ਜਾਂਦੀ ਹੈਗੀ ਹੈ?
ਠੀਕ ਹੈ, ਚੱਲ ਰਿਹਾ ਜੀ, ਇੰਨਾ ਕੋਈ ਖਾਸ ਨਹੀਂ ਹੈਗਾ।
ਠੀਕ ਠੀਕ ਚੱਲ ਰਿਹਾ ਹੈਗਾ।
ਹਾਂ।
ਤੇ ਤੁਸੀਂ ਮਤਲਬ ਇਹ ਆਪਣੇ ਟਰਾਲੀ ਦੇ ਵਿੱਚ ਹੀ ਬਣਾਇਆ ਹੋਇਆ ਹੈ, ਇਹ ਦੁਕਾਨ ਬਣਾਈ ਹੋਈ ਹੈ?
ਹਾਂ ਜੀ ਹਾਂ, ਆਪਣੇ ਟਰਾਲੀ ਦੇ ਉੱਤੇ ਲਿਆ ਕੇ ਵੇਚਦੇ ਹਾਂ।
ਇੱਥੇ ਹੀ?
ਹਾਂ।
ਆ ਇੱਕ ਮਿੰਟ, ਇਹਨਾਂ ਨੂੰ ਕਹਿਣਾ ਇੱਕ ਮਿੰਟ ਦਿਖਾਇਓ ਕੈਮਰਾਮੈਨ ਨੂੰ ਕਿ ਇਹਨਾਂ ਦੀ ਟਰਾਲੀ ਤੇ ਇਹ ਟਰੈਕਟਰ ਇਹਨਾਂ ਦਾ ਦਿਖਾਓ। ਆਹ ਦੇਖੋ ਜੀ, ਆਪਦੀ ਟਰੈਕਟਰ ਟਰਾਲੀ ਨੂੰ ਹੀ ਇਹਨਾਂ ਨੇ ਦੁਕਾਨ ਬਣਾਇਆ ਹੋਇਆ ਹੈਗਾ ਤੇ ਦੁਕਾਨ ਬਣਾ ਕੇ ਇੱਥੇ ਇਹ ਵੇਚ ਰਹੇ ਨੇ ਸਬਜ਼ੀ। ਇਹ ਖੜੇ ਨੇ ਥਾਪਰ ਹੈ ਕਾਲਜ ਦੇ ਬਿਲਕੁਲ ਨੇੜੇ, ਥਾਪਰ ਦੀ ਇੱਥੇ ਕੰਧ ਲੱਗਦੀ ਹੈ, ਉੱਥੇ ਨਾਲ ਖੜੇ ਹੋਏ ਨੇ ਇਹ। ਤੇ ਸਾਨੂੰ 5 ਮਿੰਟ ਹੋ ਗਏ ਇੱਥੇ ਆਇਆਂ ਨੂੰ, ਪਰ ਹਜੇ ਤੱਕ ਕੋਈ ਗਾਹਕ ਨਹੀਂ ਹੈ। ਤੇ ਅੱਗੇ ਅਸੀਂ ਤੁਹਾਨੂੰ ਰੇਹੜੀਆਂ ਦਿਖਾਉਂਦੇ ਹਾਂ ਜਿੱਥੇ ਮਤਲਬ ਜਿਹੜੇ ਬਾਹਰ ਤੋਂ ਆਏ ਹੋਏ ਨੇ, ਸਾਡੇ ਯੂਪੀ ਬਿਹਾਰ ਤੋਂ ਆਏ ਹੋਏ ਨੇ, ਉਹਨਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਜਾਂ ਹੋਰ ਬਹੁਤ ਕੁਝ ਆ ਕੇ ਰੁਕਦਾ ਤੇ ਲੋਕੀ ਉੱਥੋਂ ਸਬਜ਼ੀ ਖਰੀਦਦੇ ਨੇ। ਇੱਕ ਪਾਸੇ ਆਪਾਂ ਕਹਿ ਰਹੇ ਹਾਂ ਕਿ ਪੰਜਾਬੀ ਨੂੰ ਸਪੋਰਟ ਕਰਨਾ ਹੈਗਾ, ਤੇ ਕਿੰਨੀ ਕੁ ਸਪੋਰਟ ਮਿਲਦੀ ਹੈ ਤੁਹਾਨੂੰ?
ਹਾਂਜੀ। ਨਹੀਂ, ਥੋੜੀ ਮੋਟੀ, ਇੰਨਾ ਕੋਈ ਖਾਸ ਨਹੀਂ ਹੈ।
ਆ ਦੇਖੋ ਵੀ ਇੰਨੀ ਜ਼ਿਆਦਾ ਕੋਈ ਸਪੋਰਟ ਨਹੀਂ ਹੈ।
ਹਾਂ।
ਤਾਂ ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਸਾਡੇ ਪੰਜਾਬੀ ਜਿਹੜੇ ਉਹ ਬਾਹਰ ਜਾ ਰਹੇ ਨੇ, ਬਾਹਰ ਜਾ ਕੇ ਵੀ ਉਹ ਲੇਬਰ ਕਰ ਰਹੇ ਨੇ, ਬਾਹਰ ਦੇ ਹਾਲਾਤ ਆਪਾਂ ਨੂੰ ਪਤਾ ਹੀ ਹੈ ਕੀ ਹੈਗੇ ਨੇ।
ਉਰੇ ਪੰਜਾਬੀ ਸਾਥ ਨਹੀਂ ਦੇ ਰਹੇ ਨਾ ਜੀ ਇੱਕ ਦੂਜੇ ਦਾ।
ਪਰ ਇੱਥੇ ਆ ਦੇਖੋ, ਭਾਈ ਸਾਹਿਬ ਵੀ ਕਹਿ ਰਹੇ ਨੇ ਕਿ ਪੰਜਾਬੀ ਵੀ ਪੰਜਾਬੀ ਦਾ ਸਾਥ ਨਹੀਂ ਦੇ ਰਿਹਾ ਹੈਗਾ। ਸਬਜ਼ੀ ਵੀ ਦਿਖਾ ਦਿਓ, ਸਬਜ਼ੀ ਡੇਲੀ ਤਾਜ਼ੀ ਲੈ ਕੇ ਆਉਣੇ ਆ?
ਹਾਂ ਜੀ ਹਾਂ, ਤਾਜ਼ੀ।
ਇਹ ਨਹੀਂ ਵੀ ਕਿ ਇਹਨਾਂ ਕੋਲੇ ਕੋਈ ਸਬਜ਼ੀ ਪੁਰਾਣੀ ਹੋਏਗੀ ਤਾਂ ਨਹੀਂ ਹੁੰਦਾਗਾ। ਇੱਕ ਵਾਰੀ ਕੈਮਰਾਮੈਨ ਨੂੰ ਕਹਿਣਾ ਕਿ ਸਬਜ਼ੀ ਦਿਖਾ ਦਿਓ ਜੀ ਇਹਨਾਂ ਦੀ। ਔਰ ਕਿੰਨੇ ਵਜੇ ਜਾਂਦੇ ਆ ਸਵੇਰ ਸਬਜ਼ੀ ਲੈਣ?
ਸਵੇਰੇ ਜੀ 4 ਵਜੇ ਜਾਂਦੇ।
ਸਵੇਰੇ 4 ਵਜੇ ਇਹ ਚਲੇ ਜਾਂਦੇ ਨੇ ਸਬਜ਼ੀ ਲੈਣ ਤੇ ਵਾਪਸ?
ਵਾਪਸੀ 6 ਵਜੇ ਆ ਜਾਂਦੇ।
ਤੇ ਰਾਤ ਨੂੰ ਫਿਰ ਕਿੰਨੇ ਵਜੇ ਤੱਕ ਹੁੰਦੇ ਤੁਸੀਂ ਇੱਥੇ?
ਰਾਤ ਨੂੰ 8 ਵਜੇ ਤੱਕ ਜੀ, 8:30 ਵਜੇ।
8, 8:30 ਵਜੇ ਤੱਕ ਹੁੰਦੇ ਨੇ। ਦੇਖੋ ਕਿੰਨੀ ਮਿਹਨਤ ਵਾਲਾ ਕੰਮ ਹੈ ਕਿ ਸਵੇਰ 4 ਵਜੇ ਉੱਠ ਕੇ ਡੇਲੀ ਜਾਂਦੇ ਨੇ, ਡੇਲੀ ਜਾਂਦੇ?
ਡੇਲੀ ਜੀ, ਰੋਜ਼।
ਤੇ ਡੇਲੀ ਸਬਜ਼ੀ ਲੈ ਕੇ ਆਉਂਦੇ ਨੇ।
ਹਾਂ।
ਫਿਰ ਜਿਹੜੀ ਸਬਜ਼ੀ ਨਹੀਂ ਲੱਗਦੀ ਫਿਰ ਉਹ?
ਬਸ ਪਈ ਬਚ ਜਾਂਦੀ ਹੈ ਜੀ ਥੋੜੀ ਮੋਟੀ, ਲੱਗ ਵੀ ਜਾਂਦੀ ਹੈ, ਬਚਦੀ ਨਹੀਂ ਉਹ।
ਬਚ ਵੀ ਜਾਂਦੀ, ਲੱਗ ਵੀ ਜਾਂਦੀ ਹੈ। ਪਰ ਮੰਨ ਲਓ ਜੇ ਆਪਾਂ ਪੰਜਾਬੀ ਪੰਜਾਬੀ ਦਾ ਸਾਥ ਦਈਏ ਜਾਂ ਪੰਜਾਬੀ ਲੋਕ, ਪਟਿਆਲੇ ਦੇ ਵਿੱਚ ਹੀ ਗੱਲ ਕਰ ਰਹੇ ਆ, ਲੋਕ ਜ਼ਿਆਦਾ ਖਰੀਦਦੇ ਹੋਣ, ਤਾਂ ਮੈਨੂੰ ਨਹੀਂ ਲੱਗਦਾ ਸੀ ਕਿ ਇਹਨਾਂ ਨੂੰ ਟਰਾਲੀ ਦੇ ਵੇਚਣੀ ਪੈਂਦੀ, ਇਹ ਆਪਣੀ ਕੋਈ ਵੱਡੀ ਦੁਕਾਨ ਪਾ ਕੇ ਸਬਜ਼ੀ ਵੇਚਦੇ ਹੁੰਦੇ। ਕਿਉਂਕਿ ਹੁਣ ਇਹ ਟਰਾਲੀ ਤੇ ਵੇਚ ਰਹੇ ਆ ਤਾਂ ਇਹਨਾਂ ਦਾ ਜਿੰਨੇ ਕੁ ਸਬਜ਼ੀ ਇਹਨਾਂ ਨੂੰ ਵਿਕ ਰਹੀ ਹੈ, ਪੈਸੇ ਇਹਨਾਂ ਨੂੰ ਆ ਰਹੇ ਨੇ ਇਹਨਾਂ ਕੋਲੇ।
ਬਸ ਆਈ ਚਲਾਈ ਚੱਲੀ।
ਆਈ ਚਲਾਈ ਚੱਲ ਰਹੀ ਹੈ, ਓਨਾ ਕੁ ਆਪਾਂ ਨੂੰ ਪਤਾ ਲੱਗ ਰਿਹਾ ਹੈਗਾ ਇਹਨਾਂ ਤੋਂ। ਤੇ ਮੈਂ ਬਹੁਤ ਟਾਈਮ ਤੋਂ ਇਹਨਾਂ ਕੋਲ ਸਬਜ਼ੀ ਖਰੀਦਦਾ ਵੀ ਰਿਹਾ ਹੈਗਾ ਇਹਨਾਂ ਕੋਲੇ ਤੇ, ਪਰ ਬੜਾ ਮਨ ਸੀਗਾ ਕਿ ਇਹਨਾਂ ਦੀ ਵੀਡੀਓ ਜ਼ਰੂਰ ਬਣਾਈ ਜਾਵੇ ਤੇ ਅੱਜ ਸਾਡੇ ਕੋਲ ਟਾਈਮ ਸੀਗਾ ਤੇ ਅੱਜ ਅਸੀਂ ਇਹਨਾਂ ਕੋਲੇ ਆਏ ਹਾਂ ਵੀ ਇਹ ਜਿੱਥੇ ਮਰਜ਼ੀ ਖੜੇ ਹੋਣ, ਅਸੀਂ ਇਹਨਾਂ ਕੋਲੇ ਸਬਜ਼ੀ ਖਰੀਦਣੀ ਹੈਗੀ ਹੈ।
ਤੁਹਾਡੇ ਕੋਲ ਸਬਜ਼ੀ ਲੈਣੇ ਆ?
ਹਾਂਜੀ।
ਇਹ ਨਾ ਹੋਵੇ ਕੋਈ ਵੀਡੀਓ ਬਣਾਉਣ ਦੇ ਬਾਰੇ ਗਿੰਦਰ ਸੰਧੂ ਨੇ ਕਹਿਤਾ, ਉਹਨਾਂ ਨੂੰ ਪੁੱਛ ਹੀ ਸਕਦੇ ਆ ਤੁਸੀਂ ਇਹਨਾਂ ਕੋਲੇ ਖਰੀਦਦੇ ਆ। ਤਾਂ ਅਪੀਲ ਹੈ ਕਿ ਅਸੀਂ ਪੰਜਾਬੀ ਜਿਹੜੇ ਹੈਗੇ ਆ, ਪੰਜਾਬੀ ਦਾ ਸਾਥ ਤਾਂ ਦਈਏ। ਤੇ ਅੱਗੇ ਅਸੀਂ ਹੁਣ ਤੁਹਾਨੂੰ ਹੋਰ ਰੇਹੜੀਆਂ ਵੀ ਦਿਖਾਵਾਂਗੇ, ਜਿੱਥੇ ਤੁਸੀਂ ਪੰਜਾਬੀਆਂ ਨੂੰ ਹੀ ਹੋਰ ਰੇਹੜੀਆਂ ਤੋਂ ਮਤਲਬ ਸਬਜ਼ੀ ਖਰੀਦਦੇ ਹੋਏ ਦੇਖੋਗੇ। ਅੱਗੇ ਹੁਣ ਕੰਟੀਨਿਊ ਕਰਦੇ ਹਾਂ ਅਸੀਂ, ਵੀਡੀਓ ਦਿਖਾਉਂਦੇ ਹਾਂ ਤੁਹਾਨੂੰ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਪੀਲ ਹੈ ਕਿ ਇਹਨਾਂ ਕੋਲੋਂ ਸਬਜ਼ੀ ਖਰੀਦੀ ਜਾਵੇ। ਠੀਕ ਹੈ।